ਬਾਬਾ ਜੀ ਰਾਜੂ ਪਹਿਲਵਾਨ, ਪੰਤਾਲੀ ਸਾਲ ਦੀ ਉਮਰ ਆ ਤੇ ਵੀਰ ਨੇ ਸਰੀਰ ਵੇਖੋ, ਕੱਲਾ ਕੱਲਾ ਮਜ਼ਲ ਲੱਭਦਾ ਏ। ਤੇ ਇੱਧਰ ਆ ਗਿਆ ਵਾ ਜੀ ਸਰਪੰਚ ਯੌਲ ਨੰਗਲ ਵਾਲਾ, ਇੱਕੀ ਸੌ ਦਾ ਜੱਫਾ ਲਾਤਾ ਵਾ ਇੱਧਰ ਵੀਰ ਨੇ, ਇੱਕੀ ਸੌ ਲੱਗਾ ਸੀ ਰੇਟ ਤੇ। ਤੇ ਇੱਧਰ ਬਾਈ ਨੇ ਹੂਟਰ ਦੀਆਂ ਚੀਕਾਂ ਕਢਾਤੀਆਂ, ਜਾਨ ਉਹਨੇ ਵੀ ਬੜੀ ਮਾਰੀ ਆ। ਅੱਜ ਸਿਰੇ ਦਾ ਮੈਚ ਹੋਇਆ ਵਾ। ਤੇ ਬਾਬਾ ਜੀ ਸਾਰੇ ਜਾਣੇ ਵੇਖਿਓ ਪੂਰਾ ਵਲੌਗ ਤੇ ਵੇਖਿਓ ਕਿੱਦਾਂ ਹੂਟਰਾਂ ਦੀਆਂ ਚੀਕਾਂ ਨਿਕਲੀਆਂ ਅੱਜ। ਇੱਥੇ ਪੂਰਾ ਜੋਰਾਂ ਸ਼ੋਰਾਂ ਤੇ ਚੱਲਿਆ ਮੁਕਾਬਲਾ ਅੱਜ। ਤੇ ਇੱਧਰ ਆ ਦੀਪ ਸਕਾਰ ਮਾਸੀਆਂ, ਇੱਧਰ ਵੀ ਪੂਰਾ ਉਹ ਵੇਖੋ ਦੋ ਤਿੰਨ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸਾਹਿਬ ਕਲੇਰ। ਤੇ ਬਾਬਾ ਜੀ ਅੱਜ ਆਪਾਂ ਤੁਹਾਨੂੰ ਵਿਖਾਲਦੇ ਨੰਗਲ ਦਾ ਕਬੱਡੀ ਕੱਪ, ਜਿੱਥੇ ਸ਼ੋਅ ਮੈਚ ਹੋਣਾ ਵਾ ਨਰਾਂ ਵਾਲੀ ਦੀ ਟੀਮ ਤੇ ਗੁਰਦਾਸਪੁਰ ਲਾਇਨਜ਼। ਤਾਂ ਆਜੋ ਦੱਸਦੇ ਆ ਕਿਹੜੇ ਕਿਹੜੇ ਖਿਡਾਰੀ ਆਉਂਦੇ ਆ ਤੇ ਕਿੱਦਾਂ ਦਾ ਮੈਚ ਆ, ਕੀ ਬਣਦਾ ਵਾ, ਪੂਰਾ ਵਲੌਗ ਵੇਖਿਓ। ਤੇ ਨਾਲੇ ਉੱਥੇ ਆਉਣਾ ਵਾ ਰਾਜੂ ਭਲਵਾਨ ਬਾਡੀ ਬਿਲਡਰ, ਤੇ ਉਹਦੇ ਵੀ ਤੁਹਾਨੂੰ ਸਰੀਰ ਦੇ ਬਾਡੀ ਦੇ ਦਰਸ਼ਨ ਕਰਾਵਾਂਗੇ ਕਿ ਵੀਰ ਨੇ ਪੰਤਾਲੀ ਸਾਲ ਦੀ ਉਮਰ 'ਚ ਸਰੀਰ ਕਿੱਦਾਂ ਸਾਂਭ ਕੇ ਰੱਖਿਆ ਵਾ। ਤਾਂ ਆਜੋ ਪੂਰਾ ਵਲੌਗ ਵੇਖਿਓ। ਬਾਬਾ ਜੀ ਪਹੁੰਚ ਗਏ ਆ ਜੀ ਪਿੰਡ ਦੁੱਲਾ ਨੰਗਲ ਤੇ ਪੂਰਾ ਮੇਲਾ ਭਰਿਆ ਵਾ, ਬਾਈ ਟਰੈਕਟਰਾਂ ਤੇ ਆਏ ਆ ਤੇ ਉਹ ਦੂਜੀ ਸਾਈਡ ਤੇ ਬੈਰੀਗੇਡ ਵੀ ਲੱਗੇ ਆ। ਤੇ ਇੱਧਰ ਵੱਡੀਆਂ ਟੀਮਾਂ ਐਂਟਰ ਕਰਨੀਆਂ ਸ਼ੁਰੂ ਹੋ ਗਈਆਂ ਵਾ, ਪਹਿਲਾਂ ਛੋਟਾ ਮੈਚ ਚੱਲਣ ਦਿਆ ਸੀ। ਇੱਧਰ ਕੁਲਦੀਪ ਬਿੱਲਾ ਯੌਲ ਵੱਡੀਆਂ ਟੀਮਾਂ ਕਰ ਗਈਆਂ ਐਂਟਰ। ਤੇ ਇੱਧਰ ਬਾਬਾ ਜੀ ਨਿਹੰਗ ਸਿੰਘ ਬੈਠੇ ਨੇ। ਤੇ ਇੱਧਰ ਆਪਣਾ ਵੀਰ ਰਾਜੂ ਪਹਿਲਵਾਨ। ਤੇ ਬਾਈ ਦੀ ਉਮਰ ਪੰਤਾਲੀ ਸਾਲ ਆ ਤੇ ਬਾਈ ਦੇ ਸਰੀਰ ਦਾ ਕੱਲਾ ਕੱਲਾ ਮਸਲ ਐਂ ਪੂਰਾ ਲੱਭਦਾ ਵਾ, ਇੱਧਰ ਚੈੱਕ ਕਰੋ। ਤੇ ਬਾਈ ਨੇ ਸਰੀਰ ਪੂਰਾ ਸਾਂਭ ਕੇ ਰੱਖਿਆ ਵਾ, ਨਹੀਂ ਤਾਂ ਇੰਨੀ ਉਮਰ 'ਚ ਲੋਕਾਂ ਦੇ ਢਿੱਡ ਬਾਹਰ ਨਿਕਲ ਆਉਂਦੇ ਆ ਤੇ ਬਾਈ ਨੇ ਸਿਕਸ ਪੈਕ, ਇੱਧਰ ਇੱਕ ਇੱਕ ਨਾਰ ਲੱਭਣ ਦੀ ਬਾਈ ਦੀ। ਇਹ ਬੋਲਦੀਆਂ ਮਿਹਨਤਾਂ ਬਾਬਾ ਜੀ। ਇੱਧਰ ਸਿਕਸ ਪੈਕ ਚੈੱਕ ਕਰੋ। ਇੱਧਰ ਸਾਰੇ ਖੁਸ਼ ਕਰਤੇ ਬਾਈ ਨੇ। ਇੱਧਰ ਵੇਖੋ ਲਓ ਬਾਬਾ ਜੀ ਦੋਵੇਂ ਟੀਮਾਂ ਹੋ ਗਈਆਂ ਲਾਈਨ ਅਪ, ਨਰਾਂ ਵਾਲੀ ਤੇ ਗੁਰਦਾਸਪੁਰ ਲਾਇਨਜ਼। ਤੇ ਇੱਧਰ ਹੁਣ ਬਣਦੇ ਆ ਬਾਬਾ ਜੀ ਆਸ਼ੀਰਵਾਦ ਦੇਣ ਟੀਮਾਂ ਨੂੰ। ਲਓ ਬਾਬਾ ਜੀ ਹੋ ਗਿਆ ਜੀ ਹੁਣ ਮੈਚ ਸਟਾਰਟ ਤੇ ਪਹਿਲੀ ਰੇਡ ਪੈ ਗਈ ਆ ਜੀ। ਬਾਕੀ ਵੇਖਿਓ ਅੱਜ ਤੇ ਸਿਰਾ ਹੋਇਆ ਮੈਚ ਪੂਰਾ।
ਤੇ ਪੂਰਾ ਮੈਚ ਵੇਖ ਕੇ ਜਾਇਓ ਬਾਬਾ ਜੀ।
ਔਰ ਸਾਡੇ ਗੁਰੂ ਸਾਹਿਬ ਵਾਲੇ ਭੁਪਿੰਦਰ ਹੋਣੀ, ਜਿੰਨੇ ਵੀ ਭਰਾ ਸਾਡੇ ਸੀਐਮ ਸਿਕਿਉਰਿਟੀ ਦੇ ਵਿੱਚ ਜੌਬ ਕਰਦੇ ਆ, ਸਾਰੇ ਭਰਾਵਾਂ ਦਾ ਸਤਿਕਾਰ ਹੈ। ਲੈ ਵੀ ਵਿਸ਼ਾਲ ਚੱਕ ਮਾਈਕ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁੱਖਾ ਮੱਗਾ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਸੁੱਖਾ ਮੱਗਾ ਸਾਹਮਣੇ ਕੌਡੀ ਕੌਡੀ ਕਰਦਾ ਮਿੱਤਰੋ। ਇਧਰਲੇ ਪਾਸੇ ਮੈਂ ਵੇਖਣਾ ਕੋਟ ਖਾਂ ਮੁਹੰਮਦ ਪਿੰਡ ਦਾ ਨਿੱਤ ਛਟਰੀਆਂ ਕਰਦਾ ਹੈ, ਪਰ ਇੱਕ ਪਾਸੇ ਸੁੱਖਾ ਮੱਗਾ ਆ ਟੌਪ ਦਾ ਮਾਲਾ ਮਿੱਤਰੋ, ਪਰ ਸਾਹਮਣੇ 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 ਪਾਕੇ ਭੱਜਿਆਂ ਨੂੰ ਮਾਣ ਬਰਾਬਰ ਤਾੜੀਆਂ ਮਾਰ ਦਿਓ। ਤਾਂ ਇਧਰਲੇ ਪਾਸੇ ਬੱਲਪੁਰੀ ਅਰਬਲ ਹੈ ਤੇ ਬੋਲ ਜਲਾਲ ਸਾਹਿਬ ਦੇ ਹੋਣਗੇ।
ਅਰਬਲ ਬਲਪੁਰੀਆਂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਕਹਿੰਦੇ ਨੌਜਵਾਨ ਯੋਧਾ ਕਰਦਾ ਕੋਸ਼ਿਸ਼ ਡੇਰਾ ਬਾਬਾ ਨਾਨਕ ਦੀ ਧਰਤੀ ਦਾ। ਪਾਸ਼ੀਆਂ ਪਿੰਡ ਹੈ, ਸਿੱਖੀ ਸਰੂਪ ਦੇ ਵਿੱਚ ਖੇਡਦਾ ਕਿ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ। ਜੁਗਾਂ ਜੁਗਾਂ ਤੱਕ ਰਹਿਣਗੀਆਂ ਯਾਦਾਂ ਉਸ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸਿੱਖੀ ਕਾਇਮ ਹੈ। ਲਓ ਪੈਂਦੀ ਹੋਈ ਕਬੱਡੀ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਤੇ ਦੇਖਦਾ ਲਾਈਟਾਂ ਤੋਂ ਬਿਨਾਂ ਸ਼ੋਅ ਮੈਚ ਹੋ ਰਿਹਾ, ਦਲ ਪੰਥ ਬੈਠੇ ਹੈ, ਸਤਿਕਾਰ ਹੈ। ਆਓ ਮੇਰੇ ਮਿੱਤਰੋ, ਇੱਧਰ ਕਹਿੰਦੇ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਸਨੀ ਹੈ, ਪਰ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਵਿੱਚ ਰਹਿੰਦਾ ਹੈ, ਖੇਡਦਾ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੀ ਖੇਡ ਕਲੱਬ ਵੱਲੋਂ। ਲੈ ਵੀ ਧੰਮੇ ਵੀਰ ਪਾਣੀ ਜ਼ਰੂਰ ਪੁੱਜਦਾ ਕਰ ਦਿਓ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਧਰਮਿੰਦਰ ਸਿੰਘ ਢੋਲੇ ਦੀ ਰੇਡ ਤੇ ਬੋਲ ਵਿਸ਼ਾਲ ਵੀਰ ਦੇ।
ਲਓ ਸਾਹਮਣੇ ਢੋਲਾ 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 ਜੀਓ ਢੋਲਿਆ, ਤੇਰੇ ਖਾਤੇ ਨੰਬਰ ਤਿਆਰ ਬਰ ਤਿਆਰ ਹੈ। ਵੱਡੇ ਪੱਧਰ ਤੇ ਮਾਨਿਆ ਸਨਮਾਨਿਆ, ਟੌਪ ਦੀ ਕਬੱਡੀ ਹੈ, ਥੱਬੇ ਥੱਬੇ ਦੇ ਪੱਟ ਨੇ। ਇੱਕ ਪਾਸੇ ਮੈਂ ਵੇਖਣਾ ਡੇਰੇ ਬਾਬੇ ਨਾਨਕ ਦਾ ਚੋਧਾ, ਆਹ ਵੇਖਣਾ ਸੰਨੀ ਮਿੱਤਰੋ, ਭਗਵਾਨ ਸੋਹ ਦਾ ਪੁੱਤ ਟਰਾਈਆਂ ਕਰਦਾ ਹੈ ਟੱਕਰ ਵੱਡੇ ਪੱਧਰ ਦੇ। ਪਰਪਕਾਰੀ ਭਾਈ ਲੱਦੇ ਦੀ ਟੀਮ ਇੱਕ ਪਾਸੇ, ਇੱਕ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਦੀ ਟੀਮ ਮਿੱਤਰੋ। ਆਹ ਟੌਪ ਦੀ ਟੱਕਰ ਇੱਥੇ ਰੱਖ ਡੇਰੇ ਵਾਲਿਆ ਸਿਰਾ ਮੇਰੇ ਮਿੱਤਰੋ, ਤਾੜੀਆਂ ਜ਼ੋਰਦਾਰ ਮਾਰਦੀਆਂ ਜੇ ਜੱਫਾ ਲੱਗਦਾ। ਓ ਇੱਥੇ ਰੱਖ ਬਈ ਤਾੜੀਆਂ ਦਾ ਪੁੱਤ ਹੈ ਇਹ, ਗੱਜਣ ਦਾ ਪੱਠਾ ਸਿਰਾ ਕਰਾ ਗਏ। ਸਾਹਮਣੇ ਚੱਪ ਭਗਵਾਨ ਸੋਹ ਦਾ ਪੋਤੀ ਆ ਗਏ।
ਜੱਪ ਜੱਪ ਡੇਰਾ ਬਾਬਾ ਨਾਨਕ ਦੀ ਧਰਤੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਲੱਗਿਆ ਜ਼ੋਰ, ਇੱਕ ਪਾਸੇ ਲੱਗਿਆ ਜ਼ੋਰ, ਹੁਣ ਗੱਲ ਵੱਖਰੀ। ਪੁਆਇੰਟ ਜਿਹੜਾ ਜੱਪ ਹੈ ਬਲਪੁਰੀਆਂ ਪਿੰਡ ਹੈ ਔਰ ਇੱਧਰ ਕਹਿੰਦੇ ਧੱਲੂ ਔਲਖ ਹੈ ਔਰ ਆਪਣੇ ਸਮੇਂ ਦੇ ਵਿੱਚ ਕਬੱਡੀ ਖੇਡੀ ਹੈ। ਆ ਧੰਮੇ ਦਾ ਵੀਰ ਸੰਨਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰਾਂ ਜਾਫਿਆਂ ਦੇ ਵਿੱਚ ਹੁਣ ਕੌਣ ਆਹ ਲੱਗਦਾ ਜ਼ੋਰ, ਪਰ ਪੁਆਇੰਟ ਜਿਹੜਾ ਇਸ ਵੇਲੇ ਬਈ ਤੁਹਾਡੇ ਪਿੰਡ ਚੱਲ ਵੀ ਕਾਲੀ ਲੋਪੋ ਕੇ ਪਿੰਡ ਹੈ। ਆਓ ਸਾਹਮਣੇ ਛੋਟਾ ਕੱਦ ਨਾ ਵੇਖਿਓ, ਇਹਦਾ ਰੰਗ ਨਾ ਵੇਖਿਓ, ਇਹਦੇ ਕੰਮ ਵੇਖਿਓ, ਇਹਦੇ ਕੰਮ ਵੇਖਿਓ ਮੇਰੇ ਵੀਰੋ। ਉਧਰ ਗੁਰਸਾਹਿਬ ਸਿੰਘ ਜੀ ਨੰਦਿਆਂ ਵਾਲੀ, ਜਿਨ੍ਹਾਂ ਦਾ ਪੁੱਤਰ ਬਾਜ ਬਹੁਤ ਸੋਹਣੀ ਕਬੱਡੀ ਖੇਡਦਾ ਹੈ। ਇਹ ਫੇਰ ਹੀ ਨੌਜਵਾਨ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬੁਲੰਦੀਆਂ ਨੂੰ ਛੂਹਣਾ ਹੈ। ਲਓ ਅਗਲੀ ਕਬੱਡੀ ਤੇ ਵਿਸ਼ਾਲ ਦੇ ਬੋਲ।
ਲਓ ਸਾਹਮਣੇ ਨਵੇਂ ਪਿੰਡਿਆ ਬਾਹੂ ਤੇ ਇੱਕ ਪਾਸੇ ਡੇਰੇ ਬਾਬੇ ਨਾਨਕ ਵਾਲਾ। ਆਹ ਮੁੰਡੇ ਹੁਣ ਨਹੀਂ ਛੱਡਦੇ, ਇਹ ਕੱਜਣ ਦੇ ਪੱਠੇ ਆ, ਰੇਡਰਾਂ ਨੂੰ ਕਰ ਦਿੰਦੇ ਇਕੱਠੇ।
ਆ ਤਾੜੀਆਂ ਮਾਰ ਦਿਓ ਯੋਧੇ ਦੇ ਨਾਂ ਤੇ। ਸਤਪਾਲ ਹੈ, ਕੱਕੜ ਮੰਝ ਦੀ ਧਰਤੀ ਹੈ, ਲੋਪੋ ਕੇ ਜਗਾਵੇਂ ਦਾ ਇਲਾਕਾ ਹੈ। ਇਹ ਬੈਲਟਰ ਬੈਲਟ ਦਾ ਮੱਲ ਸਾਹਮਣੇ ਕੌਡੀ ਕੌਡੀ ਕਰਦਾ ਹੈ। ਇੱਕ ਪਾਸੇ ਬੁੱਕਣ ਵਾਲਾ ਪਿੰਡ ਦਾ ਅਰਸ਼ ਹੈ, ਨਾਲ ਸੁਨਿਆਰਾ ਹੈ ਮਿੱਤਰੋ। ਆ ਟੱਕਰ ਵੱਡੇ ਪੱਧਰ ਤੇ ਹੋ ਗਈ ਹੈ। ਦਲਬੀਰ ਸਿੰਘ ਜੀ ਧੀਰਾ ਪਾਲਪੁਰ ਸਾਹਿਬ ਆਪ ਟਾਪ ਦੇ ਮੱਲ ਆਪਣੇ ਸਮੇਂ ਦੇ ਅਨੇਕਾਂ ਮੱਲ ਤਰਾਸ਼ਿਆ। ਇੱਕ ਪਾਸੇ ਸੁਨਿਆਰਾ, ਦੂਜੇ ਪਾਸੇ ਸਤਪਾਲ ਮਿੱਤਰੋ। ਆ ਟੱਕਰ ਟੱਕਰ ਇੱਥੇ ਰੱਖੋ ਕੱਕੜ ਮੰਝ ਵਾਲਿਆ ਵੱਡੀ ਪਾਵੇਗਾ।
ਮਨਜੀਤ ਹੈ ਨਵੇਂ ਪਿੰਡੀਆ, ਖੇਡਿਆ Punjab sports club Paris France ਦੀ ਇਹ ਖੇਡ ਕਲੱਬ ਵੱਲੋਂ ਨੌਜਵਾਨ ਮੇਰੇ ਵੀਰੋ ਯੂਰਪ ਦੇ ਖੇਡ ਮੈਦਾਨਾਂ ਵਿੱਚ ਕਰਾਈ ਬੱਲੇ ਬੱਲੇ। ਪਰ ਵੇਖਦਾ ਵੀ ਯੋਧਾ ਡੇਰਾ ਬਾਬਾ ਨਾਨਕ ਕਰਨਾ ਜੇ ਆ ਪਿਆਰ ਨਾਲ ਹੈਪੀ ਕੋਟਲੇ ਵਾਲਿਆ ਸਮਝਾ ਕੇ ਰੱਖ ਲੈ, ਨਹੀਂ ਤੇ ਫਿਰ ਬਿੱਲੇ ਜੌਲ ਨੇ ਕਹਿ ਦੇਣਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਇੱਕ ਪਾਸੇ ਅਰਸ਼ ਹੈ, ਆ ਬਿੱਲਾ ਜੌਲ ਨੰਗਲ ਦਾ ਹੈ, ਜਿਹਨੂੰ ਲੰਡੀ ਜੀਪ ਦੇ ਨਾਲ ਆਉਣ ਵਾਲੇ ਸੀਜ਼ਨ ਦੇ ਵਿੱਚ ਮਾਨ ਸਨਮਾਨ ਮਿਲਣੇ ਹੈ। ਆਓ ਬਿੱਕਰ ਪੰਧੇਰ ਹੋਣੀ ਵੱਡੀਆਂ ਜ਼ਿੰਮੇਵਾਰੀਆਂ, ਇੱਕ ਪਾਸੇ ਕਹਿੰਦੇ ਕੁਲਦੀਪ ਹੈ, ਸ਼ਿਕਾਰ ਮਾਸ਼ੀਆ ਪਿੰਡ ਹੈ, ਕਬੱਡੀ ਦਾ ਹੰਟਰ ਹੈ। ਆਓ ਸਾਹਮਣੇ ਲੱਗਿਆ ਜ਼ੋਰ ਕੰਤੇ ਦਾ ਵੀਰ ਇਸ ਵੇਲੇ ਕਰੂ ਕਮਾਲ। ਆਓ ਸਾਹਮਣੇ ਲੱਗਿਆ ਜ਼ੋਰ, ਬੱਲੇ ਆ ਬੱਲੇ ਆ ਬੱਲੇ ਬੱਲੇ ਬੱਲੇ। ਮੇਰੇ ਵੀਰੋ ਹਾਰ ਨੇ ਜਿੱਤਿਆ। ਇੱਕ ਨਵੰਬਰ ਨੂੰ ਕਪੂਰਥਲੇ ਦੇ ਕਬੱਡੀ ਕੱਪ ਦੇ ਇਹ ਮਾਨ ਸਨਮਾਨ ਬਖਸ਼ਿਆ ਜਾਊਗਾ। ਲਓ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਸੁੱਖੇ ਮੱਕੇ ਦੀ ਪੈ ਚੁੱਕੀ ਹੈ ਔਰ ਜਾਫੀ ਦੀ ਕੋਸ਼ਿਸ਼, ਇੱਕ ਪਾਸੇ ਬੁੱਕਣ ਵਾਲਾ ਪਿੰਡ ਹੈ, ਅਰਸ਼ ਨਾਮ ਹੈ, ਕੰਤੇ ਚੱਠੇ ਹੋਣੀ ਮਾਣ ਕਰਦੇ ਹੈ। ਗੁਰ ਦੱਸ ਖਾ ਫਿਰ ਕੀ ਨਾਮ ਹੈ ਪੱਟੀ ਵਾਲੇ ਦਾ?
ਲਓ ਸਾਹਮਣੇ ਅੰਮ੍ਰਿਤ ਪੱਟੀ ਵਾਲਾ ਕਬੱਡੀ ਕਬੱਡੀ ਕਰਦਾ ਹੈ। ਬਾਕੀ ਮੁੰਡਾ ਸੋਹਣਾ ਖੇਡਦਾ, ਸਿੱਖੀ ਸਾਂਭੀ ਹੈ, ਗੁਰੂ ਘਰ ਦੀ ਪੱਟੀ ਬਖਸ਼ਿਸ਼ ਹੈ ਮਿੱਤਰੋ। ਇੱਕ ਪਾਸੇ ਡੇਰੇ ਬਾਬੇ ਨਾਨਕ ਵਾਲਾ, ਇਹ ਕੱਜਣ ਦਾ ਪੱਠਾ ਮਿੱਤਰੋ। ਆਓ ਟੱਕਰਾਂ ਹੋਈਆਂ ਹੈ, ਬਾਬਲ ਗਰਮੀਆਂ ਚੱਲਣਾ ਹੈ। ਮਸਤਗੜ ਪਿੰਡ ਵਾਲਿਆ ਕਹਦੇ ਨਾਲ ਦਿਆਂ ਨੂੰ ਇਹ ਪਾਲਾ ਤੱਤਾ ਜਿਹਾ ਹੋ ਕੇ ਚੱਲਣਾ ਮੱਲਾ ਆ ਪਾਲਾ। ਆਓ ਕਾਰਜ ਨਹੀਂ ਫੜਿਆ ਫਿਰ। ਆਓ ਕਿਆ ਫਤਿਹ ਹੈ ਬਈ ਤਾੜੀ ਮੱਲਾ ਹੈ।
ਜੱਗਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋ ਕੇ ਕੌਡੀ ਖੇਡਦਾ ਹੈ। ਆਹ ਕੌਡੀ ਵਾਲਾ ਜੱਗਾ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ਾਮ ਸੰਧੂਰੀ ਹੋ ਚੁੱਕੀ ਹੈ। ਇੱਕ ਪਾਸੇ ਯੋਧਾ ਕਹਿੰਦਾ ਮੈਨੂੰ ਹੀ ਛੱਡੋ, ਮੈਂ ਤੋਂ ਹੱਥ ਕਰਕੇ ਵੇਖਣਾ। ਆਹ ਸਾਹਮਣੇ ਵੇਖਦਾ ਵੀ ਜੱਗਾ ਤਜਰਬੇਕਾਰ ਹੈ, ਜੱਗਾ ਤਜਰਬੇਕਾਰ ਹੈ, ਵੀ ਤਜਰਬੇਕਾਰ ਹੈ। ਆ ਸੀਨੀਅਰ ਖਿਡਾਰੀ ਹੈ ਇਸ ਇਲਾਕੇ ਦਾ, ਬੜੀ ਲੰਬੀ ਪਾਰੀ ਖੇਡ ਗਿਆ। ਉਧਰ ਬਾਈ ਰੁਪਿੰਦਰ ਹੋਣੀ ਭੋਮੇ ਵਾਲੇ, ਉਹ ਵੀ ਕਹਿੰਦੇ ਚੇਚੇ ਤੌਰ ਤੇ ਪੁੱਜੇ ਹੋਏ ਆ। ਜੱਗੀ ਬਾਈ ਹੁਣਾਂ ਦੀ ਗੱਲ ਹੁੰਦੀ ਹੈ, ਕੁਲਦੀਪ ਗਿੱਲ ਹੋਣੀ ਮਾਣ ਕਰਦੇ ਆ। ਸਕਾਰਪੀਓ ਗੱਡੀ ਕਹਿੰਦੇ ਮੇਰੇ ਵੀਰੋ ਸਾਂਝੇ ਤੌਰ ਤੇ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦੇ ਨਾਲ ਰਲ ਕੇ ਇਸ ਖਿਡਾਰੀ ਦਾ ਇਸ ਸਾਲ ਆਓ ਸਿੱਖੀ ਸਰੂਪ ਦੇ ਵਿੱਚ ਚਾਰ ਜਾਫੀ ਤਿਆਰ ਹੈ। ਇਸ ਵੇਲੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਮੇਰੇ ਵੀਰੋ, ਐਵੇਂ ਕਹਿੰਦੇ ਦੇਖਦਾ ਸਾਰਾ ਦੋਲਾ ਨੰਗਲ ਖੜ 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 ਕੇ ਉਹ ਮੇਰੇ ਵੀਰੋ।
ਵਾਹ ਵੀ ਜੋੜਦਾ ਹੋਇਆ। ਉਧਰ ਤਰਨਾ ਦਲ ਮਹਿਤਾ ਚੌਂਕ ਦੇ ਮੌਜੂਦਾ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਮੇਰੇ ਵੀਰੋ ਸਾਰੀਆਂ ਫੌਜਾਂ ਦੇ ਨਾਲ ਆਨੰਦ ਮਾਣ ਰਹੇ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਸਤਿਕਾਰ ਹੈ ਮੇਰੇ ਵੀਰੋ ਫੌਜਾਂ ਦਾ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਤੇ ਪੁਆਇੰਟ ਜਿਹੜਾ ਜੱਪ।
ਕੌਡੀ ਕੌਡੀ ਕਰਦਾ ਮੇਰੇ ਮਿੱਤਰੋ, ਇੱਕ ਪਾਸੇ ਸ਼ਿਕਾਰਾਂ ਵਾਲਾ ਕਾਂਤਾ ਖੜਾ ਤੇ ਇੱਕ ਪਾਸੇ ਕੁਲਦੀਪ, ਇਹ ਦੋਵੇਂ ਪ੍ਰੀਤਮ ਸੋਹ ਦੇ ਪੋਤੇ ਮਿੱਤਰੋ, ਹਮੇਸ਼ਾ ਦੇ ਬਲਜਿੰਦਰ ਦੇ ਚਹੇਤੇ। ਆਓ ਇੱਕ ਪਾਸੇ ਵੇਖਣਾ ਆ ਟੱਕਰਾਂ ਨਹੀਂ ਰੀਸਾਂ ਨਵੇਂ ਪਿੰਡੇ ਬਾਊ ਨੇ। ਲਾੜ ਚੌਲ ਦੀ ਟੀਮ ਇੱਕ ਪਾਸੇ, ਬੱਲੀ ਮਹੇੜੂ ਹੋਣਾ ਦੀ ਟੀਮ ਆ। ਮੁੰਡਾ ਵੀ ਟਾਪ ਦਾ ਮੱਲ ਹੋਣਾ ਆਉਣ ਵਾਲੇ ਟਾਈਮ ਦਾ। ਜਲਾਲ ਸਾਹਿਬ ਨੇ ਪਹਿਲਾਂ ਆਖਿਆ ਨਾ, ਇਹਦੇ ਕੱਦ ਕਾਠ ਤੇ ਨਾ ਜਾਇਓ, ਇਹਦੀ ਖੇਡ ਤੇ ਜਾਇਓ ਸਾਹਮਣੇ। ਆਓ ਬਈ ਤਾੜੀ ਮਾਰੋ ਜ਼ੋਰਦਾਰ ਦੀ ਪਾ ਰਹੇ ਜਲਾਲ ਸਾਹਿਬ ਗੱਲ ਕਰਦੇ।
ਮਨਜੀਤ ਮਨਜੀਤ ਨਵੇਂ ਪਿੰਡੀਆ ਖੇਡ ਮੈਦਾਨ ਦੇ ਵਿੱਚ ਅੱਜ ਦੋਲੇ ਨੰਗਲ ਦੇ ਵਿੱਚ ਕੱਪ ਹੋ ਰਿਹਾ ਹੈ। ਲਾਗਲਾ ਪਿੰਡ ਕਹਿੰਦੇ ਮਸਾਣਾ, ਮਨੂ ਵੀਰ ਦੀਆਂ ਯਾਦਾਂ ਨੇ, ਉਸ ਨੌਜਵਾਨ ਦਾ ਘਾਟਾ ਵੱਡਾ ਪਿਆ। ਪ੍ਰਭ ਹੁਣੀ ਪੁੱਜੇ ਹੋਏ ਹੈ, ਰਮਨ ਕਲੇਰ ਦੇ ਨਾਲ ਪਿਆਰ ਅੱਜ ਵੀ ਓਨਾ ਹੀ ਹੈ। ਆਓ ਇੱਕ ਪਾਸੇ ਸਨੀ ਹੈ, ਡੇਰਾ ਬਾਬਾ ਨਾਨਕ ਦੀ ਹੈ। ਉਧਰ ਗੋਰਾ ਸੋਲ ਜੀ ਸਾਡੇ ਵਾਰਸ ਪੰਜਾਬ ਜਥੇਬੰਦੀ ਤੋਂ, ਉਹ ਵੀ ਚੇਚੇ ਤੌਰ ਤੇ ਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੈ, ਬਹੁਤ ਬਹੁਤ ਸਤਿਕਾਰ ਕਰਦੇ ਆ। ਲਓ ਸਾਹਮਣੇ ਪੈਂਦੀ ਹੋਈ ਰੇਡ, ਇਹ ਸਤਪਾਲ ਕੱਕੜ ਤੇ ਦੂਜੇ ਪਾਸੇ ਭੁੱਕਣ ਵਾਲੀ ਅਰਸ਼, ਲੱਗਿਆ ਜ਼ੋਰ ਬਈ ਤਾੜੀਆਂ ਵਾਲੇ ਗੁਰਦਾਸਪੁਰੀਓ ਫਿਰ।
ਆਓ ਪੱਟ ਜੇ ਉਹ ਕੱਢ ਪਿੰਡ ਵਾਲਿਆ, ਇਹ ਨਿਊਜ਼ੀਲੈਂਡ ਵੀ ਟਾਪ ਦਾ ਖੇਡਿਆ ਮੇਰੇ ਮਿੱਤਰੋ। ਇਧਰਲੇ ਪਾਸੇ ਬਲਪੁਰ ਪਿੰਡ ਦਾ ਬੜਾ ਕਬੱਡੀ ਪਾਉਂਦਾ ਹੈ, ਉਧਰ ਰਮਨ ਕਲੇਰ, ਗਗਨ ਕਲੇਰ, ਜੋਗਾ ਸਿੰਘ ਜੀ ਦੂਲਾ ਨੰਗਲ ਦਾ ਧੰਨਵਾਦ। ਆਓ ਸਾਹਮਣੇ ਬਿੰਦੇ ਚੌਲ ਦਾ ਵੀਰ ਪੱਟਾਂ ਤੇ ਥਾਪੀਆਂ ਮਾਰਦਾ ਮਿੱਤਰੋ। ਪਿੰਡ ਦੀ ਕਮਾਂਡ ਵੀ ਸਾਂਭੀ ਹੈ, ਪਿੰਡ ਦੇ ਮਸਲੇ ਆਪਣੇ ਸਾਹਮਣੇ ਹੈ। ਇੱਕ ਪਾਸੇ ਟੱਕਰ ਸਰਪੰਚ ਡੱਕਣ ਨੂੰ ਚਾਰ ਸਰਦਾਰ ਨੇ, ਜਲਾਲ ਸਾਹਿਬ ਪੰਜਵਾਂ ਵੀ ਸਰਦਾਰ ਹੈ। ਦੇਖੋ ਸਾਹਮਣੇ ਦ੍ਰਿਸ਼ ਕਿੰਨਾ ਸੋਹਣਾ ਬਣਿਆ ਹੋਇਆ ਹੈ, ਮਹਾਂਪੁਰਸ਼ਾਂ ਦੀ ਆਮਦ ਵੱਡੀ ਹੈ। ਇੱਕ ਪਾਸੇ ਵੇਖਣਾ ਇਹ ਯੂਰਪ ਦੇ ਸਾਰੇ ਸੀਜ਼ਨ ਦਾ ਬੈਸਟ ਜਾਫੀ ਖੜਾ ਮਿੱਤਰੋ, ਨਾਲ ਸ਼ਿਕਾਰਾਂ ਵਾਲਾ ਕਾਂਤਾ ਖੜਾ ਹੈ, ਕੁਲਦੀਪ ਸਿੰਘ ਟੱਕਲਾਂ ਨੂੰ ਮਨਾ। ਆਓ ਆਓ ਇੱਥੇ ਰੱਖ ਨਹੀਂ ਉਹ ਰੀਸਾਂ ਪ੍ਰੀਤਮ ਸੋਹ ਦੇ ਪੁੱਤ ਨੇ।
ਅੰਗਰੇਜ਼ੀ ਦੇ ਵਿੱਚ ਹੰਟਰ ਕਹਿੰਦੇ ਆ। ਆਓ ਸਾਹਮਣੇ ਵੇਖਦਾ ਵੀ ਸੁੱਖਾ ਮੱਗਾ ਇਸ ਵੇਲੇ ਪੁਆਇੰਟ ਲੈ ਕੇ। ਔਖਾ ਨਹੀਂ ਜੋ ਮਨ ਲਾ ਕੇ ਕਰਦੇ ਹੋ ਜੇਤੂ ਖਵਾਉਂਦੇ ਨੇ। ਗੁਰੂਆਂ ਮਾਪੇ ਆਪਣਾ ਨਾਂ ਜੱਗ ਤੇ ਚਮਕਾਉਂਦੇ ਨੇ, ਗੁਰੂਆਂ ਮਾਪੇ ਆਪਣਾ ਨਾਂ ਜੱਗ ਤੇ ਚਮਕਾਉਂਦੇ ਨੇ। ਇੱਕ ਪਾਸੇ ਸੰਨਾ ਪੁਆਇੰਟ ਲੈ ਕੇ ਵਾਪਸ।
ਇਹ ਨੜਾ ਵਾਲੀ ਸ਼ਾਲੂ ਦਾ ਕਿਤੇ ਤਰਾਸ਼ਿਆ ਮੱਲ ਹੈ। ਮਲਕੀਤ ਕਵੈਤ ਨੇ ਆਖਿਆ ਵੀ ਹਰੇਕ ਨੰਬਰ ਤੇ ਵੱਡੇ ਮਾਨ ਸਨਮਾਨ ਪੁੱਜਦੇ ਕਰਨੇ। ਸ਼ੇਰਾ ਵੀ ਚੇਚੇ ਤੌਰ ਤੇ ਭਰਾ ਸਾਡਾ ਪਹੁੰਚਿਆ, ਕਬੱਡੀ ਨਾਲ ਮਨਾ ਵੀ ਪਿਆਰ ਹੈ, ਪਰ ਉਧਰਲੇ ਪਾਸੇ ਕਾਰਜ ਮਸਤਗੜ੍ਹ ਪਿੰਡ ਵਾਲਾ ਤੇ ਦੂਜੇ ਪਾਸੇ ਵੇਖਣਾ ਸ਼ਿਕਾਰ ਮਾਛੀਆਂ ਪਿੰਡ ਵਾਲਾ। ਆ ਬੱਲੇ ਬੱਲੇ ਹੋ ਜਾਓ ਮਿੱਤਰੋ, ਹੁਣ ਪਿਆਰ ਨਹੀਂ।
ਖੇਡ ਮੈਦਾਨ ਦੇ ਵਿੱਚ ਕਿ ਦੂਲਾ ਨੰਗਲ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪਕਾਉਂਦੇ ਨੇ।
ਵੀ ਰਾਜੇ ਖੇਲੇ ਸੱਚੇ ਸੱਜਣ ਮਿਲਦੇ ਆ ਜੱਫੀਆਂ ਪਾ ਕੇ, ਰਾਜੇ ਖੇਲੇ ਸੱਚੇ ਸੱਜਣ ਮਿਲਦੇ ਆ ਜੱਫੀਆਂ ਪਾ ਕੇ। ਲਓ ਧਰਮਿੰਦਰ ਸਿੰਘ ਢੋਲਾ ਹੰਜਰਾ ਪਰਿਵਾਰ ਦਾ, ਦੂਜੇ ਪਾਸੇ ਅਮਨ ਹੈ ਸੁਨਿਆਰਾ ਕਹਿੰਦੇ ਆ, ਤਲਵੰਡੀ ਚੌਧਰੀਆਂ ਪਿੰਡ ਹੈ। ਆਹ ਰੇਲ ਕੋਚ ਫੈਕਟਰੀ ਦੇ ਲਾਗੇ ਮੇਰੇ ਮਿੱਤਰੋ, ਆਹ ਜਿੱਥੇ ਉਨੱਤੀ ਦਸੰਬਰ ਨੂੰ ਕਬੱਡੀਆਂ ਪੈਣੀਆਂ। ਇੱਕ ਪਾਸੇ ਵੇਖਣਾ ਵੀ ਢੋਲਾ ਮੈਦਾਨ ਦੇ ਵਿੱਚ, ਇਹ ਹੈ ਮਨਜੀਤ ਨਵੇਂ ਪਿੰਡੀਆ, ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ।
ਆਓ
ਆਹ ਲੱਗਿਆ ਜ਼ੋਰ, ਹੁਣ ਗੱਲ ਹੋਰ, ਹੁਣ ਗੱਲ ਹੋਰ, ਪਰ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ। ਆਪ ਨੂੰ ਦੱਸਦੇ ਵੀ ਨੌਜਵਾਨਾਂ ਸਾਹਮਣੇ ਚਾਰ ਖੜੇ ਹੈ,
ਚਾਰ ਚੋਟੀ ਦੇ ਖੜੇ ਦੇ ਵਰਗੇ ਖੜੇ ਸਾਹਮਣੇ, ਕਿਉਂਕਿ ਨਵੇਂ ਨਕੋਰ ਦੇ ਚੋਬਰ ਤਿਆਰ ਬਰ ਤਿਆਰ ਨੇ। ਦੂਲਾ ਨੰਗਲ ਪਿੰਡ ਹੈ, ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ, ਬਾਬਾ ਤਰਸੇਮ ਸਿੰਘ ਜੀ, ਬਾਬਾ ਸੁੱਖਾ ਸਿੰਘ ਦੀ ਯਾਦ ਨੂੰ ਸਮਰਪਿਤ ਵੱਡਾ ਮੇਲਾ ਤੇ ਮਸਤ ਗੜੀਆ। ਦੂਜੇ ਪਾਸੇ ਚੱਪ ਮਿੱਤਰੋ, ਚੋਟੀ ਦਾ ਜੱਫਾ ਲੱਗਾ ਤੇ ਤਾੜੀਆਂ ਪੱਕੀਆਂ ਹੋਣੀਆਂ। ਇੱਕ ਪਾਸੇ ਚੱਪ ਤੇ ਕਾਰਜ ਨੇ ਦੱਸਿਆ ਵੀ ਟੌਪ।
ਪਰ ਇੱਥੇ ਜਦੋਂ ਸਿੰਘ ਸਾਹਿਬ ਸਵੇਰੇ ਬੋਲਦੇ ਐ ਤੇ ਮੇਰੇ ਵੀਰੋ ਅੰਮ੍ਰਿਤ ਵੇਲੇ, ਚਾਹੇ ਉਹ ਰਹਿਰਾਸ ਸਾਹਿਬ ਦਾ ਟਾਈਮ ਹੈ, ਸੋ ਸਕੂਨ ਵੱਖਰਾ ਹੈ। ਔਰ ਅੱਜ ਮਾਨ ਸਨਮਾਨ ਸਮੁੱਚੇ ਦੂਲਾ ਨੰਗਲ ਨਗਰ ਵੱਲੋਂ ਸਾਰੇ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨਾਂ ਦਾ ਕੀਤਾ ਜਾ ਰਿਹਾ ਹੈ। ਇੱਕ ਜਕਾਰਾ ਲਾਵਾਂਗੇ, ਬੋਲੇ ਸੋ ਨਿਹਾਲ।
ਉਧਰਲੇ ਪਾਸੇ ਸੋਲਾਂ ਤਰੀਕ ਨੂੰ ਛੱਡਣ ਪਿੰਡ ਦੇ ਵਿੱਚ ਵੱਡਾ ਮੇਲਾ ਹੋਣਾ, ਸ਼ੇਰਾ ਲਾਹੌਰੀ ਮਲ ਕਹਿੰਦਾ ਸੱਦੇ ਪੱਤਰ ਲਾ ਦਿਓ ਤੇ ਡੇਰੇ ਬਾਬੇ ਨਾਨਕ ਪਿੰਡ ਦਾ ਚੌਦਾਂ ਇੱਕ ਪਾਸੇ ਮਿੱਤਰੋ ਵੇਖੀ ਭੱਲਪੁਰ ਪਿੰਡ ਵਾਲਿਆ, ਆਹ ਮੁੰਡੇ ਦੇ ਪਾਕੇ ਤਗੜੇ ਹੋ ਗਏ, ਇਹ ਤੋਪਾ ਬਣ ਕੇ ਉੱਠੇ।
ਹੈ ਬਾਬਾ ਦੀਪ ਸਿੰਘ ਜੀ, ਬਾਬਾ ਜੀਵਨ ਸਿੰਘ ਜੀ ਕਬੱਡੀ ਕੱਪ ਜਿਹੜਾ ਹੈ ਉਹ ਮੇਰੇ ਵੀਰੋ ਬੋਪਾ ਰਾਮਾ ਦੇ ਵਿੱਚ ਖੇਡਿਆ ਜਾਣਾ ਹੈ। ਆਪ ਸਭ ਨੂੰ ਸੱਦਾ ਹੈ। ਇਧਰ ਵੀਰ ਜੀ ਹੁਣੀ ਆਏ ਹੈ, ਪਰਮਾਤਮਾ ਦੀ ਕਰੋਪੀ ਦਾ ਸ਼ਿਕਾਰ ਨੇ, ਹਰ ਇੱਕ ਟੂਰਨਾਮੈਂਟ ਤੇ ਪੁੱਜਦੇ ਹੈ। ਗੇਮ ਕਰਨੀ ਸੀ ਪਰ ਨਹੀਂ ਕਰ ਸਕੇ, ਪਰ ਇਹਨਾਂ ਦਾ ਜਿੰਨਾ ਵੀ ਮਾਣ ਹੋ ਸਕੇ ਉਹ ਜ਼ਰੂਰ ਕਰੀਏ ਆਪਾਂ।
ਤੇ ਉਹ ਗਜਨੀਪੁਰ ਮੇਲਾ ਰਜੀਵ ਪੰਡਲ ਸਾਡਾ ਕਹਿੰਦਾ ਹੈ, ਨਾਲ ਰਵਿੰਦਰ ਠਾਕਰ ਹੁਣੀ, ਰੰਧਾਵੇ ਭਰਾ ਹੁਣੀ ਕਹਿੰਦੇ ਵੱਡਾ ਮੇਲਾ ਹੋਣਾ। ਇਧਰਲੇ ਪਾਸੇ ਡੇਰੇ ਬਾਬੇ ਨਾਨਕ ਵਾਲਾ, ਦੂਜੇ ਪਾਸੇ ਪੱਟੀ ਸ਼ਹਿਰ ਵਾਲਾ, ਪੱਟੀ ਸ਼ਹਿਰ ਦੀਆਂ ਗੱਲਾਂ, ਪੱਟੀ ਕਿ ਢੋਲਾ ਕਬੱਡੀ ਪਾਉਂਦਾ ਹੈ, ਟਾਪ ਦਾ ਮੱਲ ਕਬੱਡੀ ਪਾਉਂਦਾ ਹੈ। ਲੰਮੇ ਸਮੇਂ ਤੋਂ ਮਾਂ ਖੇਡ ਕਬੱਡੀ ਦੇ ਵਿੱਚ ਵੱਡਾ ਰੁਤਬਾ ਇਸ ਮੱਲ ਨੇ ਹਾਸਲ ਕੀਤਾ ਹੈ। ਜੱਗੇ ਦਿਆਲ ਹੁਣਾਂ ਦਾ ਚਹੇਤਾ ਮੱਲ। ਆਓ
ਜਦੋਂ ਜੱਗੇ ਦੀ ਗੱਲ ਹੁੰਦੀ ਤੇ ਫਿਰ ਪੰਜਾਬ ਸਪੋਰਟਸ ਕਲੱਬ ਐਮਸਟਰਡਮ ਦਾ ਮੇਰੇ ਵੀਰੋ ਜ਼ਿਕਰ ਆਉਂਦਾ ਹੈ। ਸਾਰੇ ਭਰਾ ਰਲ ਮਿਲ ਕੇ ਵੱਡੀ ਖੇਡ ਕਲੱਬ ਬਣਾਉਂਦੇ ਹੈ ਔਰ ਵੱਡੀ ਕਬੱਡੀ ਜਿਹੜੀ ਹੈ ਉਹ ਯੂਰਪ ਦੇ ਵਿੱਚ ਕਰਾਉਂਦੇ ਹੈ। ਬਾਲਾ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਪਹਿਲੇ ਪ੍ਰਾਈਜ਼ ਦੇ ਲਈ। ਸ਼ਾਹ ਪਰਿਵਾਰ ਨੇ ਦੂਜਾ ਪ੍ਰਾਈਜ਼ ਦੇਣਾ, ਪਰ ਡੇਰੇ ਵਾਲਾ ਕਹਿੰਦਾ ਵੀ ਮੈਨੂੰ ਹੀ ਛੱਡੋ, ਹੁਣ ਗੱਲ ਔਖੀ, ਹੁਣ ਗੱਲ ਔਖੀ, ਹੁਣ ਗੱਲ ਔਖੀ। ਤੇ ਨੰਬਰ ਜਿਹੜਾ ਹੈ
ਆ ਮੁੰਡਾ ਹੈਪੀ ਸ਼ੀਨਾ ਤੇ ਜੱਗੀ ਸਪੇਨ, ਉਹਨਾਂ ਭਰਾਵਾਂ ਦੇ ਵੱਲੋਂ ਦੋ ਕਬੱਡੀਆਂ ਜੀ, ਇੱਕ ਕਬੱਡੀ।
ਦੋ ਕਬੱਡੀਆਂ ਪੰਜ ਸੌ ਦੀਆਂ ਹੋਣੀਆਂ ਵੇ, ਇੱਕ ਠੀਕ ਸੀਗੀ। ਸ਼ੀਨਾ ਸਾਹਿਬ, ਜੇ ਤੁਸੀਂ ਕਹਿ ਦੋ ਤੇ ਇੱਕ ਦੇ ਪੰਜ ਸੌ ਦੇ ਦੇਣੇ। ਉਧਰ ਹੈਪੀ ਸ਼ੀਨਾ ਦੇ ਨਾਲ ਜੱਗੀ ਸਪੇਨ ਵੱਲੋਂ ਪੰਜ ਸੌ ਹੋਣਾ ਹੈ। ਇੱਕ ਪਾਸੇ ਵੇਖਣਾ ਹੈ ਲਵ ਸੰਧੂ ਪਰਿਵਾਰ ਦਾ ਪੁੱਤ, ਇਹ ਹੈਪੀ ਕੋਟਲੇ ਦਾ ਚਹੇਤਾ ਹੈ, ਲਾੜ ਚਾਲ ਹੋਣੀ ਮਾਣ ਕਰ। ਅਭੀ ਵੇਖ ਕੁਲਦੀਪ ਸਿੰਘ, ਇਹ ਤੇਰੇ ਇਲਾਕੇ ਦਾ ਮੱਲ ਹੈ, ਨੇੜੇ ਕਰਕੇ ਬਾਂਗੋਣੀ ਪਿੰਡ ਹੈ, ਨਾਲ ਮਸ਼ਾਣਾ ਪਿੰਡ ਹੈ, ਨਾਲ ਵੱਡੇ ਪੱਧਰ ਤੇ ਵੇਖਣਾ ਮਿੱਤਰੋ, ਚਮਾਂ ਦੇ ਵਿੱਚੋਂ ਵੇਖਣਗੇ ਕੌਣ ਘਰ ਦਾ ਢੱਕ ਲੈਣ ਦੀ ਕੋਸ਼ਿਸ਼। ਕੁਲਦੀਪ ਨੇ ਸਿਰੇ ਸਿਰੇ ਦੇ ਸਿਰੇ ਸਿਰੇ ਦੇ ਮੂੰਹ ਤੇ ਕੀਤੇ ਆ ਮੇਰੇ ਮਿੱਤਰੋ, ਪਰ ਛੰਨਾ ਛੰਨਾ ਬਈ।
ਵਾਹ ਓਏ ਸ਼ਨੇ, ਸਵਾਦ ਲਿਆ ਦਿੱਤਾ ਹੈ। ਉਧਰ ਬਿੱਲਾ ਫੇਰ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਅਰਸ਼ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਆ ਵੇਖ ਤੇਰੇ ਲਈ ਮਨਜੀਤ ਆ ਗਿਆ।
ਜੋਤੇ ਸਰਦਾਰ ਵੱਲੋਂ ਪੰਜ ਸੌ ਹੋਣਾ ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ ਛੰਨੇ ਵਾਸਤੇ, ਪੱਟੇ ਮਾਨ ਸਨਮਾਨ ਪੋਏ ਦੇ ਕੀਤੇ ਨੇ। ਤੇ ਕਬੱਡੀ ਮਨਜੀਤ ਨਵੇਂ ਪਿੰਡ ਵਾਲਾ ਪਾ ਲਿਆ, ਇਹ ਫਰਾਂਸ ਖੇਡਿਆ ਮੇਰੇ ਮਿੱਤਰੋ, ਬਾਬਾ ਪ੍ਰੇਮ ਸਿੰਘ ਜੀ ਕਬੱਡੀ ਕਲੱਬ ਫਰਾਂਸ ਵੱਲੋਂ ਇਹ ਗਿੰਦੇ ਕਮਾਨਪੁਰ ਹੋਣਾ ਖੜਾ ਹੈ। ਉਹ ਸਾਹਮਣੇ ਟੱਕਰ ਜੋਧੇ ਦੇ ਨਾਲ ਨਵੇਂ ਪਿੰਡੀਆਂ ਮਨਜੀਤ ਸੋਲਾਂ ਨੰਬਰ ਜੋੜ ਗਿਆ। ਪਰ ਤੇ ਦੋ ਥਾਪੀਆਂ ਮਾਰੀਆਂ ਮੱਲ ਨੇ। ਵੇਖ ਬੁੱਕਣ ਵਾਲ ਪਿੰਡ ਵਾਲਿਆ, ਜਾਂ ਦਸ ਸੁਨਿਆਰੇ ਨੂੰ ਜਾਂ ਮਸਤਗੜੀ ਨੂੰ ਦੱਸੀਏ, ਨਹੀਂ ਤਾਂ ਕੋਟ ਖਾਂ ਮੁਹੰਮਦ ਪਿੰਡ ਵਾਲਾ ਨਿਤਸ਼ ਇੱਕ ਪਾਸੇ ਸੁੱਖਾ ਮੱਗਾ ਦੇ ਨਾਲ ਮਸਤਗੜੀਆ ਕਾਰਜ ਮਿੱਤਰੋ, ਧੌਣ ਤੇ ਹੱਥ ਸੁੱਖਾ ਮੱਕਾ ਨੰਬਰ
ਐਦਾਂ ਹੋ ਗਿਆ। ਆਹ ਥੋੜਾ ਜਿਹਾ ਦਿਓ ਧਿਆਨ ਤੇ ਅਰਦਾਸ ਹੈ ਵਾਹਿਗੁਰੂ ਦੇ ਅੱਗੇ, ਉਸ ਮਾਲਕ ਦੇ ਚਰਨਾਂ ਦੇ ਵਿੱਚ, ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਵੀ ਵੀ ਵਾਹਿਗੁਰੂ ਤੁਸੀਂ ਸਮੱਤ ਬਖਸ਼ਿਓ ਸੱਚੇ ਪਾਤਸ਼ਾਹ। ਹਰ ਰੋਜ਼ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਤੇ ਬਹੁਤ ਦਿਲ ਡਰਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਮੱਤ ਬਖਸ਼ਣ। ਲਓ ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਅਮਨ ਸੁਨਿਆਰਾ ਔਰ ਦੂਜੇ ਪਾਸੇ ਦੀਪ ਸ਼ਿਕਾਰ ਮਾਸ਼ੀਆਂ ਵਾਲਾ ਲੱਗਾ ਜ਼ੋਰ। ਹੁਣ ਗੱਲ ਵੱਖਰੀ, ਹੁਣ ਗੱਲ ਵੱਖਰੀ। ਆ ਪਟਾਕਾ, ਆ ਪਟਾਕੇ ਦਾ ਖੜਕਾ ਕਹਿੰਦੇ
ਥਾਪੀ ਥਾਪੀ
ਜੱਗੇ ਵਾਲਾ ਹੋਲਡ ਹੋਇਆ ਸੀ, ਉਹ ਜੱਗੇ ਨੂੰ ਮਿਲਿਆ। ਸੋ ਇਹ ਦੋਨੋਂ ਜਿਹੜੇ ਰਿਵਿਊ ਵਾਲੇ ਨੰਬਰ ਸੀਗੇ, ਉਹਨਾਂ ਦਾ ਫੈਸਲਾ ਹੋ ਚੁੱਕਿਆ ਹੈ। ਇੱਕੀ ਸੌ ਦੀਆਂ ਦੋ ਕਬੱਡੀਆਂ ਬਿੱਲੇ ਜੌਲ ਦੀਆਂ ਪੈਣਗੀਆਂ, ਉਹ ਕਿੰਨਾ ਵੱਲੋਂ ਪੈਣਗੀਆਂ ਦੱਸਾਂਗੇ, ਪਰ ਆਹ ਵੇਖ ਲਾ ਵੀ ਸੰਨਾ ਤੇ ਸੰਨੀ, ਸੰਨਾ ਤੇ ਸੰਨੀ, ਸੰਨਾ ਤੇ ਸੰਨੀ, ਸੰਨਾ ਤੇ ਸੰਨੀ, ਸੰਨਾ ਤੇ ਸੰਨਿਆ ਵਾਹ ਉਹ ਸੰਨਿਆ।
ਤੇ ਸਰਦਾਰ ਨੇ ਪੈ ਢੋਈ ਦਿੱਤੇ ਐ। ਇਧਰ ਦੇਵੀ ਦਾਸ ਦਾ ਹੀਰਾ ਪਹੁੰਚਿਆ ਹੈ। ਜੋਤੇ ਸਰਦਾਰ ਵੱਲੋਂ ਪੰਜ ਸੌ, ਡਾਕਟਰ ਸਿਮਰ ਵੱਲੋਂ ਪੰਜ ਸੌ, ਲਖਵਿੰਦਰ ਸਿੰਘ ਜੀ ਮੈਂਬਰ ਵੱਲੋਂ ਪੰਜ ਸੌ। ਵੀਰੇ ਫੜ ਕੇ ਲੈ ਜਾਓ ਭਰਾ ਬਣ ਕੇ। ਲਾਓ ਇਧਰਲੇ ਪਾਸੇ, ਲਾਓ ਸੰਧੂ ਮੇਰੇ ਮਿੱਤਰੋ। ਆ ਕੌਡੀ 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 ਆ ਟੱਕਰ ਨਹੀਂ ਉਹ ਰੀਸਾ ਨੰਬਰ ਮੈਂ ਵੇਖਣਾ ਕਿ ਮੈਨੂੰ ਲੱਗ। ਹਾਂਜੀ, ਐਸਡੀਓ ਜੋਗਿੰਦਰ ਸਿੰਘ ਜੀ ਵੀਰੇ ਪੈਸੇ ਫੜ ਕੇ ਲੈ ਜਾਓ ਯਾਰ, ਪੈਸਾ ਸ਼ਾਇ ਇਦਾਂ ਦੀ ਵੀ ਧਿਆਨ ਦਿਓ ਨਾ, ਸਾਰਾ ਕੁਝ ਭੜਕਾ ਦਿੰਦਾ ਹੈ। ਆਓ ਵੇਖੀ ਸਾਹਮਣੇ ਕਾਲੀ
ਸੋਹਣਾ ਜੱਫਾ ਲਾਇਆ, ਸੋਹਣਾ ਨਾਂ ਦੱਸ, ਸਰੀਰ ਤੇਰਾ ਭਲਵਾਨਾਂ ਵਰਗਾ ਹੈ, ਗੁਰੂ ਮਹਾਰਾਜ ਤੇਰੇ ਤੇ ਮਿਹਰ ਭਰੇ ਹੱਥ ਰੱਖਣ। ਇਹ ਸਮਰ ਹੈ ਪਿੰਡ ਜਿਹੜੀ ਦੀ ਗੱਲ ਹੁੰਦੀ ਹੈ ਜਿੱਥੋਂ ਦੀ ਅਕੈਡਮੀ ਬਹੁਤ ਚੋਟੀ ਦੀ ਰਹੀ ਹੈ ਪ੍ਰਭ। ਸੋ ਅੱਜ ਨੌਜਵਾਨ ਸਾਡਾ ਭਰਾ ਪ੍ਰਭ ਵੀ ਪੁੱਜਾ ਹੋਇਆ, ਮਨੂ ਮਸਾਣੇ ਦੀਆਂ ਯਾਦਾਂ ਨੇ। ਮੇਰੇ ਲਾਹੌਰੀ ਮੱਲ ਵੱਲੋਂ ਤੇ ਲਾਲੀ ਸਰਪੰਚ ਵੱਲੋਂ ਇੱਕ ਪੈ ਗਈ ਹੈ ਤੇ ਇੱਕ ਜਿਹੜੀ ਬਾਕੀ ਹੈ। ਆਓ ਸਾਹਮਣੇ ਅਗਲੀ ਕਬੱਡੀ ਅਰਬਲ ਬਲਪੁਰੀਆਂ ਦੀ ਧਰਤੀ ਦਾ
ਬਾਲਪੁਰ ਪਿੰਡ ਵਾਲਾ ਹੈ ਸ਼ੇਰਾ ਲਾਹੌਰੀ ਮਲ ਮਲਕੀਤ ਕਬੈਤ ਗਮਾਨਪੁਰੀਆ ਗਿੰਦਾ ਕੇ ਬਰਾੜ ਬਾਊ ਜੀਵਨ ਵਾਲੇ ਸ਼ਿੱਕੂ ਪੁਰੇਵਾਲ ਮਾਲਾ ਕਲਾਨੌਰ ਤੇ ਗਿੰਦਾ ਕਲਾਨੌਰ, ਸਾਰਾ ਧੰਨਵਾਦ। ਸੁੱਖਾ ਮੱਕਾ ਤਿਆਰ ਬਰ ਤਿਆਰ, ਬੁੱਕਣ ਵਾਲਾ ਪਿੰਡ ਵਾਲਿਆ ਹੋ ਜਾ ਤਕੜਾ, ਨੰਬਰ ਸਾਹਮਣੇ ਸੁੱਖੇ ਦੇ ਖਾਤੇ ਦੇ ਗੱਲ ਚੋਬਰ ਦੀ।
ਅਮਰਤ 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 ਤੇ ਸਨੀ, ਸਨੀ ਤੇ ਅਮਰਤ ਲੱਗਿਆ ਜ਼ੋਰ, ਹੁਣ ਟੱਕਰ ਵੇਖਣ ਯੋਗ ਹੈ। ਆਓ ਸਾਹਮਣੇ ਲੱਗਿਆ ਜ਼ੋਰ। ਆਪਣੀ ਪੰਜਾਬ ਲਈ ਬਣਨ ਵਾਲਿਆ ਦੀਪ ਦੀ ਕਬੱਡੀ ਪੈ ਗਈ ਹੈ। ਖੰਨੇ ਵਾਲਾ ਫੇਰ ਤਿਆਰ ਹੈ, ਮੋਗੇ ਵਾਲਾ ਤਿਆਰ ਹੈ, ਖੇਮ ਕਰਨੀਆਂ ਤਿਆਰ ਹੈ, ਪਰ ਡਬਲ ਟੱਚ ਦਾ ਇਸ਼ਾਰਾ ਹੈ, ਡਬਲ ਟੱਚ ਦਾ ਇਸ਼ਾਰਾ ਹੈ। ਸਾਰੇ ਹੱਸੇ ਹੈ, ਇੱਥੋਂ ਪਤਾ ਲੱਗਦਾ ਵੀ ਜਿਹੜੀ ਸਵਾਦ ਵਾਲਾ ਮੈਚ ਹੋਇਆ ਅੱਜ, ਲਾਈਟਾਂ ਤੋਂ ਬਿਨਾਂ ਕਬੱਡੀ ਹੋਈ ਹੈ। ਔਰ ਨਹੀਂ ਤੇ ਅੱਜ ਕੱਲ ਮਾਝੇ ਦੇ ਵਿੱਚ ਵੀ ਤਿੰਨ ਚਾਰ ਕੁ ਟੀਮਾਂ ਦੇ ਹਨੇਰਾ ਜ਼ਿਆਦਾ ਹੋਣ ਲੱਗ ਗਿਆ। ਲਓ ਸਾਹਮਣੇ ਵੇਖਦਾ ਵੀ ਇਸ ਵੇਲੇ ਕੁਲਦੀਪ ਹੈ।
ਬੇਨਤੀ ਹੈ ਵੀ ਆਪਣਾ ਭਰਾ ਪ੍ਰਦਰਸ਼ਨ ਜ਼ਰੂਰ ਕਰ ਰਹੇ ਡਾਕਟਰ ਹਰਪ੍ਰੀਤ ਦਾ, ਦੇਵੀ ਦਾ ਅਸਲ ਹੀਰੇ ਦਾ ਧੰਨਵਾਦ ਕਰਦੇ ਆਂ।
ਬਾਬਾ ਤਰਲੋਕ ਸਿੰਘ ਜੀ ਸੁੱਖੇ ਮੰਗੇ ਦੇ ਲਈ ਪੰਜ ਸੌ ਦਾ ਮਾਣ ਸਤਿਕਾਰ ਪੁੱਜਦਾ ਕਰਦੇ ਆ। ਲੈ ਵੀ ਸੁੱਖਿਆ ਆ ਮਾਇਆ ਸਾਹਿਬ ਵੀ ਨੌਜਵਾਨ ਹੈ। ਲੈ ਵੀ ਬਿੱਲਾ ਤੇਰੀ ਇੱਕੀ ਸੌ ਦੀ ਦੂਜੀ ਰੇਡ ਪੈਣੀ ਹੈ, ਪਰ ਸਾਹਮਣੇ ਧਰਮਿੰਦਰ ਸਿੰਘ ਇਸ ਗਰਾਊਂਡ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਦੀ ਸਾਰੀ ਉਮਰ ਹੀ ਬਾਈ ਸਾਲ ਹੈ ਔਰ ਇਹਦਾ ਬਾਈ ਸਾਲ ਦਾ ਕਬੱਡੀ ਦਾ ਕੈਰੀਅਰ ਹੈ। ਇਹ ਲੰਮੀ ਪਾਰੀ ਖੇਡ ਗਿਆ, ਇਹ ਲੰਮੀ ਪਾਰੀ ਖੇਡ ਗਿਆ ਢੋਲਾ, ਅਜੇ ਦੋ ਤਿੰਨ ਸਾਲ ਹੋਰ ਨਹੀਂ ਗੌਲਦਾ। ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖੇ। ਆਓ ਸਾਹਮਣੇ ਜਦੋਂ ਪਿੱਛੇ ਭਰਾਵਾਂ ਦੀ ਸਪੋਰਟ ਹੋਵੇ ਨਾ ਤੇ ਫਿਰ ਬੰਦਾ ਖੇਡ ਹੀ ਜਾਂਦਾ ਹੈ। ਲਓ ਸਾਹਮਣੇ ਲੱਗਿਆ ਜ਼ੋਰ, ਇੱਕ ਪਾਸੇ ਕੁਲਦੀਪ ਸ਼ਿਕਾਰ ਮਾਸ਼ੀਆਂ ਵਾਲਾ, ਸ਼ਿਕਾਰ ਮਾਸ਼ੀਆਂ ਵਾਲਾ ਤੇ ਮਨਜੀਤ ਹੈ।
ਦੇਵ ਸਿੰਘ ਜੀ ਨੇ ਆਖਿਆ ਵੀ ਛੰਨੇ ਦੀਆਂ ਦੋ ਕਬੱਡੀਆਂ ਹਜ਼ਾਰ ਦੀਆਂ ਤੇ ਪਿੱਲੇ ਜਾਉ ਦੀਆਂ ਦੋ ਕਬੱਡੀਆਂ ਹਜ਼ਾਰ ਦੀਆਂ, ਬਈ ਇੱਕ ਇੱਕ ਕਰ ਦਈਏ ਭਰਾ ਬਣ ਕੇ, ਕੌਡੀਆਂ ਥੋੜੀਆਂ ਨੇ। ਲਓ ਇੱਧਰਲੇ ਪਾਸੇ ਲਵ ਤਿਆਰ ਬਰ ਤਿਆਰ ਹੈ।
ਲਵ ਲਵ ਲਵ
ਵੀਰੇ ਰਾਜੂ ਬਾਡੀ ਬਿਲਡਰ ਖੇਡ ਗਰਾਊਂਡ ਦੇ ਵਿੱਚ ਪਹੁੰਚੇ।
ਦੇ ਹਿੱਸੇ ਜਾ ਜੁੜਿਆ। ਰਾਜੂ ਜੀ ਦਾ ਬਹੁਤ ਬਹੁਤ ਸਤਿਕਾਰ ਹੈ। ਸਾਡੇ ਹੀਰਾ ਜੀ ਦੇਵੀਦਾਸ ਵਾਲੇ ਉਹ ਵੀ ਪੁੱਜੇ ਹੋਏ ਹੈ। ਲਓ ਇੱਕ ਪਾਸੇ ਕਾਰਜ ਹੈ, ਆ ਇੱਕੀ ਸੌ ਦਾ ਜੱਫਾ ਲੱਗਣਾ ਜੇ ਲੱਗ ਗਿਆ ਇੱਕੀ ਸੌ ਜਿੰਦੇ ਗਵਾਨਪੁਰੀਏ ਵੱਲੋਂ, ਮਲਕੀਤ ਕਵੈਤ ਵੱਲੋਂ, ਸ਼ੇਰੇ ਲਾਹੌਰੀ ਮੱਲ ਵੱਲੋਂ, ਲਾਲੀ ਸਰਪੰਚ ਵੱਲੋਂ। ਇੱਕ ਪਾਸੇ ਕਹਿੰਦੇ ਕਾਰਜ ਮਸਤਗੜ੍ਹ ਪਿੰਡ ਔਰ ਦੂਜੇ ਪਾਸੇ ਪਿੱਲਾ, ਪਿੱਲਾ ਦੇ ਕਾਰਜ, ਬਿੱਲਾ ਦੇ ਕਾਰਜ ਲੱਗਿਆ ਜੋ।
ਸਰਪੰਚਾ ਸਰਪੰਚਾ ਸਰਪੰਚਾ।
ਸਮਾਂ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ।
ਸਮਾਂ ਬੀਤ ਗਿਆ ਹੈ।
ਡਾਕਟਰ ਹਰਪ੍ਰੀਤ ਸਿੰਘ ਜੀ ਧਾਲੀਵਾਲ ਵੈਨਕੂਵਰ ਹਸਪੀਟਲ ਵਾਲੇ, ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਹਰਪ੍ਰੀਤ ਧਾਲੀਵਾਲ ਜੀ ਉਹਨਾਂ ਦਾ।
ਹੈਪੀ ਸ਼ੀਨੇ ਵੀਰ ਹੋਣਾ ਨੇ ਸ਼ਾਨੇ ਦਾ ਵੱਡਾ ਮਾਣ ਸਨਮਾਨ ਕਰਨਾ ਹੈ, ਵੱਡਾ ਧੰਨਵਾਦ ਸਤਿਕਾਰ। ਸੁਖਿਆ ਮੱਗਿਆ ਹੋ ਤਕੜਾ ਪਹਿਲਵਾਨਾ, ਆ ਚੋਟੀ ਚੋਟੀ ਦੇ ਚਾਰ ਖੜੇ ਹੈ। ਦੂਲਾ ਨੰਗਲ ਦਾ ਪਿੰਡ ਮਿੱਤਰੋ, ਆਓ ਸਿਰੇ ਦਾ ਮੇਲਾ ਕਰਾਤਾ ਹੈ। ਉਧਰ ਸੁੱਖ ਸ਼ਾਹ ਦਾ ਧੰਨਵਾਦ।
ਕਬੱਡੀ ਕੱਪ ਦੀਆਂ ਗੱਲਾਂ ਹੋਣੀਆਂ। ਦੀਪ ਆ ਗਿਆ ਸ਼ਿਕਾਰ ਮਾਸ਼ੀਆਂ ਵਾਲਾ, ਦੀਪ ਸਿੱਧੂ ਦਾ ਘਾਟਾ ਪੰਜਾਬ ਦੀ ਧਰਤੀ ਨੂੰ ਵੱਡਾ ਪਿਆ। ਲਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਪਾਉਂਦਾ ਹੋਇਆ ਜਾਫੀ। ਚਾਰ ਨੇ ਹੁਣ, ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼, ਲੱਗੂ ਜ਼ੋਰ, ਹੁਣ ਗੱਲ ਹੋ ਵੱਖਰੀ। ਇੱਕ ਪਾਸੇ ਕਹਿੰਦੇ ਜਾਫੀ ਤੇ ਦੂਜੇ ਪਾਸੇ ਧਾਵੀ। ਤੀਹ ਸੈਕਿੰਡ ਦੇ ਵਿੱਚੋਂ ਸਮਾਂ ਬੀਤ ਗਿਆ। ਆਲ ਖਾਨ ਦੀ ਬਿਸਲ ਕੀ ਫੈਸਲਾ ਕਰੂ ਹੁਣ ਫਿਰ, ਹੁਣ ਫਿਰ ਗੱਲ ਔਖੀ।
ਆਓ ਮਨਦੀਪ ਥਾਪੀ।
ਇਹ ਤਕੜੇ ਨਹੀਂ, ਇਹ ਬਾਹਲੀ ਤਕੜੇ ਐ, ਇਹ ਬਾਹਲੀ ਤਕੜੇ ਐ। ਵਿਸ਼ਾਲ ਆ ਜਾ।
ਲਓ ਸਾਹਮਣੇ ਪੱਟੀ ਵਾਲਾ ਅੰਮ੍ਰਿਤ ਤਿਆਰ ਬਰ ਤਿਆਰ। ਬਾਕੀ ਬਾਹਲੇ ਤਕੜੇ ਆਂਦਾ, ਇੱਥੇ ਇੱਕ ਤਕੜਾ ਨਹੀਂ ਮਾਣ ਹੁੰਦਾ, ਇਹ ਸਾਰੇ ਤਕੜੇ ਜਿਹੜੇ ਧਾਮੇ ਦੇ ਨਾਲ ਖੜੇ, ਸ਼ੇਰੇ ਲਾਹੌਰੀ ਮੱਲ ਵਰਗੇ, ਆ ਗੰਦੇ ਵਰਗੇ, ਰਮਣ ਵਰਗੇ, ਮਲਕੀਤ ਵਰਗੇ, ਸਾਰੇ ਤਕੜੇ। ਪਰ ਇੱਧਰਲੇ ਪਾਸੇ ਵੇਖਣਾ ਸ਼ਿਕਾਰਾਂ ਵਾਲਾ ਆਓ ਸਰਦਾਰ।
ਰੁਕਿਓ ਮੈਚ।